ਗੁਰੂ ਅੰਗਦ ਸਾਹਿਬ ਜੀ ਤੁਹਾਡੇ ਨਾਲ ਜਪ ਹੈ, ਤਪ ਹੈ ਤੇ ਸੰਜਮ ਹੈ। ਅਗਲਾ ਸ਼ਬਦ ਹੈ ਖੋਰ ਮੁੱਚ ਗਰੂਰ। ਖੋਰ ਦਾ ਅਰਥ ਜਿਹੜੇ ਈਰਖਾਲੂ ਨੇ, ਤੁਹਾਡੇ ਨਾਲ ਨਿੰਦਿਆ ਕਰਦੇ ਨੇ, ਤੁਹਾਡੀ ਨਿੰਦਿਆ ਕਰਦੇ ਨੇ, ਸੱਚੀ ਮੁੱਚੀ ਉਹ ਤੇ ਹੰਕਾਰ ਦੀਆਂ ਪੰਡਾਂ ਚੁੱਕੀ ਫਿਰਦੇ। ਜਿਹੜਾ ਬੰਦਾ ਹੰਕਾਰੀ ਉਹਦੇ ਨੇੜੇ ਜਪ ਤਪ ਨਹੀਂ ਭਟਕਦਾ, ਯਾਦ ਰੱਖੋ। ਉਹ ਹੰਕਾਰ 'ਚ ਹੀ ਨੇ। ਸਾਡੇ ਗੁਰੂ ਅੰਗਦ ਸਾਹਿਬ ਦੀ ਬੜੀ ਨਿੰਦਿਆ ਹੋਈ ਉੱਥੇ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ, ਕਈ ਸਾਖੀਕਾਰ ਇਹਨੂੰ ਘੁਮਾ ਘੁਮੂ ਕੇ ਦੱਸਦੇ ਆ, ਪਰ ਅਸਲੀਅਤ ਇਸ ਤਰ੍ਹਾਂ ਹੋਈ। ਗੁਰੂ ਅੰਗਦ ਸਾਹਿਬ ਜਦੋਂ ਆਏ, ਉਹਨਾਂ ਦੇ ਦੋ ਬੇਟੀਆਂ ਦੋ ਬੇਟੇ ਘਰ, ਦੋਨੋਂ ਬੇਟੇ ਦੁਕਾਨ ਕਰਦੇ ਨੇ। ਮਾਤਾ ਜੀ ਉਹਨਾਂ ਦੇ ਘਰੋਂ ਖੀਵੀ ਜੀ, ਮਾਤਾ ਜੀ ਲੰਗਰ ਸੇਵਾ ਕਰਦੇ। ਸਾਰਾ ਪਿੰਡ ਜਿਹੜਾ ਖਹਿਰੇ ਜੱਟਾਂ ਦਾ ਸੀ ਜੇ ਖਡੂਰ, ਜ਼ਿਆਦਾ ਉਹ ਹੀ ਸਨ। ਉੱਥੇ ਇੱਕ ਸਾਲ ਮੀਂਹ ਨਹੀਂ ਪਿਆ। ਉੱਥੇ ਇੱਕ ਰਹਿੰਦਾ ਸੀ ਤਪਾ, ਉਹਦਾ ਨਾਮ ਸੀ ਸ਼ਿਵਨਾਥ। ਉਹ ਨਸ਼ਾ ਨੁਸ਼ਾ ਵੀ ਭੰਗ ਭੂੰਗ ਵੀ ਪੀ ਲੈਂਦਾ ਸੀ। ਜਦੋਂ ਮੀਂਹ ਨਾ ਪਿਆ, ਲੋਕਾਂ ਕਿਹਾ ਵੀ ਐਤਕੀ ਤਪਾ ਜੀ ਮੀਂਹ ਨਹੀਂ ਪੈ ਰਿਹਾ। ਉਹਨੇ ਕਿਹਾ ਮੀਂਹ ਕਿੱਥੇ ਪੈਣਾ, ਤੁਹਾਡੇ ਪਿੰਡ 'ਚ ਤੇ ਪਾਪ ਹੁੰਦਾ ਪਿਆ। ਕਾਹਦਾ ਪਾਪ? ਕਹਿੰਦੇ ਇੱਥੇ ਗ੍ਰਸਤੀ ਨੂੰ ਮੱਥੇ ਟੇਕਦੇ ਪਏ ਹੋ, ਗ੍ਰਸਤੀ ਕਦੀ ਗੁਰੂ ਹੁੰਦਾ? ਉਹਦੀ ਆਪਣੀ ਗੱਦੀ ਨੂੰ ਖਤਰਾ ਪਿਆ ਸੀ, ਉਹਦਾ ਪਖੰਡ ਨਹੀਂ ਚੱਲ ਰਿਹਾ। ਕਹਿੰਦਾ ਆ ਗੁਰੂ ਅੰਗਦ ਸਾਹਿਬ ਬਾਰੇ ਕਹਿੰਦਾ ਜੀ ਇਹ ਅਸਲ 'ਚ ਇੱਥੇ ਗ੍ਰਸਤੀ ਗੁਰੂ ਬਣਿਆ ਹੈ, ਤੁਸੀਂ ਇਹਦੇ ਕੋਲ ਜਾਂਦੇ ਹੋ, ਜਿੰਨੀ ਦੇਰ ਤੱਕ ਇਹਨੂੰ ਪੂਜੋਗੇ ਤੇ ਕੁਝ ਨਹੀਂ ਹੋਣਾ। ਇਹਦਾ ਮਤਲਬ ਕਈ ਐਸੇ ਵੀ ਹੋਣਗੇ ਜਿਹੜੇ ਵਿਖਾਵੇ ਮਾਤਰ ਜਾਂ ਕਹਿੰਦੇ ਕੀ ਕਰੀਏ, ਕਹਿਣ ਲੱਗੇ ਇਹਨੂੰ ਪਿੰਡੋਂ ਬਾਹਰ ਕੱਢੋ। ਧੰਨ ਗੁਰੂ ਅਮਰਦਾਸ ਉਦਣ ਖਡੂਰ ਨੇ ਸਨ ਨਹੀਂ ਸਨ। ਗੁਰੂ ਅੰਗਦ ਦੇਵ ਜੀ ਕੋਲ ਗਏ ਪਿੰਡ ਵਾਲੇ ਜਿਹੜੇ ਮੇਨ ਬੰਦੇ, ਉਹਨਾਂ ਕਿਹਾ ਮਹਾਰਾਜ ਜੀ, ਮਹਾਰਾਜ ਕੀ ਕੀ ਕਹਿਣਾ ਸੀ, ਤੁਸੀਂ ਗ੍ਰਸਤੀ ਬਣ ਕੇ ਪਰਪੰਚ ਕਰਦੇ ਪਏ ਹੋ, ਖਡੂਰ ਛੱਡ ਦਿਓ, ਤੁਹਾਡੇ ਕਰਕੇ ਸਾਡੀਆਂ ਫਸਲਾਂ ਸੜ ਗਈਆਂ। ਮਹਾਰਾਜ ਜੀ ਨੇ ਕੁਛ ਨਹੀਂ ਕਿਹਾ, ਸੱਤ ਵਚਨ ਕਿਹਾ ਜੀ, ਚੁੱਕ ਕੇ ਸਮਾਨ ਤੁਰ ਪਏ ਮਹਾਰਾਜ। ਗੁਰੂ ਸਾਹਿਬ ਚਲੇ ਗਏ। ਜਿੱਥੇ ਸਤਿਗੁਰੂ ਜਾਣਗੇ ਸਿਦਕੀ ਸਿੱਖਾਂ ਨੇ ਉੱਥੇ ਜਾਣਾ। ਬਾਅਦ ਵਿੱਚ ਜਦੋਂ ਗੁਰੂ ਅਮਰਦਾਸ ਆਏ, ਉਹਨਾਂ ਦੇਖਿਆ ਘਰ ਵੀ ਕੋਈ ਨਹੀਂ, ਸੰਗਤ ਵੀ ਕੋਈ ਨਹੀਂ। ਉਹ ਪੁੱਛਦਿਆ ਹੋਇਆ ਕਿ ਪਿੰਡ ਵਾਲੇ ਕਹਿੰਦੇ ਆ ਅਸਲ 'ਚ ਤਪਾ ਜੀ ਨੇ ਕਿਹਾ ਸੀ ਗੁਰੂ ਅੰਗਦ ਸਾਹਿਬ ਗ੍ਰਸਤੀ ਗੁਰੂ ਬਣਿਆ, ਇਸ ਕਰਕੇ ਤੁਹਾਡੇ ਪਿੰਡ ਮੀਂਹ ਨਹੀਂ ਪੈਣਾ, ਫਸਲਾਂ ਸੜ ਜਾਣੀਆਂ। ਬਾਬਾ ਅਮਰਦਾਸ ਕਹਿੰਦੇ ਕਿੰਨੇ ਦਿਨ ਹੋ ਗਏ? ਕਹਿੰਦੇ ਨਹੀਂ ਜੀ ਦਿਨ ਤਾਂ ਹੋ ਗਏ ਨੇ ਕਾਫੀ, ਪਰ ਕਹਿੰਦੇ ਮੀਂਹ ਪਿਆ ਕਿਉਂ ਨਹੀਂ? ਮਨ ਨੂੰ ਇੰਨੀ ਲੱਗੀ ਗੱਲ ਵੀ ਮੇਰੇ ਗੁਰੂ ਨੂੰ ਇਹਨਾਂ ਪਿੰਡ ਤੋਂ ਬਾਹਰ ਕੱਢਤਾ। ਇਤਿਹਾਸ ਕਹਿੰਦਾ ਹੈ ਬਾਬਾ ਅਮਰਦਾਸ ਨੇ ਕਿਹਾ ਮੀਂਹ ਪਏਗਾ, ਇਸ ਤਪੇ ਨੂੰ ਜਿਹੜੇ ਜਿਹੜੇ ਖੇਤ ਵਿੱਚ ਧੂ ਕੇ ਲਿਜਾਓਗੇ ਉੱਥੇ ਮੀਂਹ ਪਏਗਾ। ਇਤਿਹਾਸ ਕਹਿੰਦਾ ਸੱਚਮੁੱਚ ਇਸ ਤਰ੍ਹਾਂ ਹੋਇਆ। ਮੈਂ ਕਿਹਾ ਆਧੁਨਿਕ ਵਿਦਵਾਨ ਨਹੀਂ ਸੁਣਾਉਂਦੇ, ਉਹ ਡਰਦੇ ਆ ਬਚਨ ਤੋਂ। ਮੈਂ ਅਗਲੀ ਬੇਨਤੀ ਕਰਾਂਗਾ ਫਿਰ ਇਸ ਦਾ ਪ੍ਰਤੀਕਰਮ ਗੁਰੂ ਅੰਗਦ ਦੇਵ ਜੀ ਨੇ ਕੀ ਦਿੱਤਾ? ਉਹਨਾਂ ਕਿਹਾ ਜਿੱਥੇ ਲੋਕਾਂ ਖਿੱਚ ਲਿਆ ਜੀ, ਸੱਚੀ ਮੁੱਚੀ ਕਾਲੀ ਘਟਾ ਚੜ੍ਹ ਕੇ ਆ ਗਈ, ਮੀਂਹ ਪੈ ਗਿਆ, ਬੈਠ ਕੇ ਪਿੱਛੇ ਬੰਨ ਕੇ ਤਪਾ ਉੱਡ ਗਿਆ। ਗੁਰੂ ਅੰਗਦ ਸਾਹਿਬ ਨੂੰ ਪਤਾ ਲੱਗਾ, ਗੁਰੂ ਅੰਗਦ ਸਾਹਿਬ ਨੇ ਪਿੱਠ ਕਰ ਲਈ ਗੁਰੂ ਅਮਰਦਾਸ ਪਰ।
ਉਹਨਾਂ ਇੱਕ ਸ਼ਬਦ ਕਿਹਾ, ਤੁਸੀਂ ਠੀਕ ਨਹੀਂ ਕੀਤਾ। ਅਜੇ ਗੁਰੂ ਅਮਰਦਾਸ, ਮੈਂ ਸ਼ਬਦ ਵਰਤ ਰਿਹਾ, ਬਾਬਾ ਅਮਰਦਾਸ ਗੁਰੂ ਨਹੀਂ ਬਣੇ। ਕਹਿੰਦੇ ਇਹ ਕੰਮ ਕਿਉਂ ਨਹੀਂ ਸੀ, ਅਸੀਂ ਨਹੀਂ ਕਰ ਸਕਦੇ, ਪਰਮਾਤਮਾ ਦੀ ਰਜ਼ਾ, ਇਹ ਤੁਸੀਂ ਕਿਉਂ ਕੀਤਾ? ਕਹਿੰਦੇ ਧੰਨ ਗੁਰੂ ਅਮਰਦਾਸ ਜੀ ਨੇ ਚਰਨ ਪਕੜ ਕੇ, ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਐਸਾ ਨਹੀਂ ਹੋਊ।